ਨਮਸਕਾਰ ਜੀ ਪਿਆਰੇ ਦਰਸ਼ਕੋ, ਸਾਡਾ ਲਗਾਤਾਰ ਚੱਲਦੀ ਆ ਰਹੀ ਕਵਰੇਜ, ਜਿਹਦੇ ਵਿੱਚ ਪੁਰਾਣੇ ਪੁਲ ਦੀ ਜਿਹੜੀ ਸਮੱਸਿਆ ਹੈ, ਜਿਹਦੇ ਵਿੱਚ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਲਗਾਏ ਗਏ ਨੇ ਕਿ ਇਹ ਪੁਲ ਜਿਹੜਾ ਬਿਲਕੁਲ ਕੰਡਮ ਹੋ ਚੁੱਕਿਆ ਹੈ। ਆ ਦਿਖਾਓ ਪੁਲ। ਅਸੀਂ ਕਈ ਵਾਰੀ ਪਹਿਲਾਂ ਵੀਡੀਓ ਪਾਈਆਂ ਤੇ ਪੁਲ ਦੇ ਉੱਪਰ ਤੋਂ ਜਾ ਕੇ ਅਸੀਂ ਖਬਰ ਕਰ ਲੈਂਦੇ ਸੀਗੇ, ਲੇਕਿਨ ਹੁਣ ਅਸੀਂ ਪੁਲ ਦੇ ਥੱਲੇ ਪਹੁੰਚੇ ਹੋਏ ਹਾਂ ਤੇ ਸਾਹਮਣੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਇਹ ਪੁਲ 1, 2, 3, 4, 5 ਪਿੱਲਰਾਂ ਦੇ ਉੱਤੇ, 5 ਡਾਟਾਂ ਦੇ ਉੱਤੇ ਖੜਾ ਹੋਇਆ ਹੈ ਤੇ ਥੱਲੇ ਜਿਹੜੇ ਇਹਦੇ ਪੈਰ ਹੈ, ਜਿਹਨੂੰ ਪਾਵੇ ਕਹਿੰਦੇ ਆਪਾਂ, ਉਹ ਬਿਲਕੁਲ ਸਹੀ ਨਜ਼ਰ ਨਾਲ ਆ ਰਹੇ ਨੇ ਤੇ ਵੇਖਣ ਨੂੰ ਤਾਂ ਕਿਸੇ ਤਰ੍ਹਾਂ ਦੀ ਕੋਈ ਦਰਾਰ ਨਹੀਂ ਨਜ਼ਰ ਆ ਰਹੀ ਹੈ। ਪਰ ਲੇਕਿਨ ਦੱਸਿਆ ਜਾ ਰਿਹਾ ਕਿ ਜੋ PWD department ਵੱਲੋਂ ਇੱਕ ਰਿਪੋਰਟ ਜਿਹੜੀ ਹੈ ਰੋਪੜ ਦੇ SDM ਸਾਹਿਬ ਨੂੰ ਸੌਂਪੀ ਗਈ ਹੈ, ਜਿਹਦੇ ਵਿੱਚ ਬਕਾਇਦਾ ਲਿਖਿਆ ਗਿਆ ਹੈ ਕਿ ਇਹ ਪੁਲ ਬਿਲਕੁਲ ਸੁਰੱਖਿਅਤ ਨਹੀਂ ਹਨ। ਤੇ ਹੁਣ ਸਮੱਸਿਆ ਬਹੁਤ ਵੱਡੀ ਹੈ। ਪ੍ਰਸ਼ਾਸਨ ਜਦੋਂ ਇਸ ਪੁਲ ਨੂੰ ਬੰਦ ਕਰਨ ਦੇ ਜਿਹੜੇ ਵਾਸਤੇ ਆਉਂਦਾ ਹੈ ਤੇ ਲੋਕ ਬਾਜ਼ਾਰ ਵਾਲੇ ਜਿਹੜੇ ਹੋਰ ਉਹ ਆ ਜਾਂਦੇ ਹਨ ਕਿ ਜੇ ਇਸ ਪੁਲ ਨੂੰ ਬੰਦ ਕੀਤਾ ਜਾਵੇ ਤਾਂ ਉਹਨਾਂ ਦੀ ਦੁਕਾਨਦਾਰੀ ਠੱਪ ਹੋ ਜਾਵੇਗੀ। ਹੁਣ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਲੇਕਿਨ ਜੇਕਰ ਕੋਈ ਦੁਰਘਟਨਾ ਵਾਪਰ ਜਾਵੇ ਤਾਂ ਜਿਹੜਾ ਵੀ ਇਸ ਮੌਕੇ ਦਾ ਅਫਸਰ ਹੈ ਜਾਂ SDM ਹੈ, ਕੱਲ੍ਹ ਨੂੰ ਉਸ ਦੀ ਨੌਕਰੀ ਦੇ ਉੱਤੇ ਬਣ ਜਾਂਦੀ ਹੈ ਜੇਕਰ ਘਟਨਾ ਵਾਪਰਦੀ। ਚਲੋ ਰੱਬ ਕਰੇ ਘਟਨਾ ਨਾ ਵਾਪਰੇ, ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਬੜਾ ਗੰਭੀਰ ਬਣਿਆ ਹੋਇਆ ਹੈ, ਕਿਉਂਕਿ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਬਿਲਕੁਲ ਇਸ ਨੂੰ ਜੇ ਇਹ ਖਤਰਾ ਹੈ ਕੋਈ ਤਾਂ ਬਿਲਕੁਲ ਇਸ ਤੇ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ ਜਾਂ ਫਿਰ ਚੱਲਣ ਫਿਰਨ ਵਾਲੇ ਲੋਕਾਂ ਵਾਸਤੇ ਖੋਲ੍ਹ ਦੇਣਾ ਚਾਹੀਦਾ ਹੈਗਾ। ਪਰ ਲੇਕਿਨ ਮੈਂ ਥੋੜ੍ਹੀਆਂ ਤਸਵੀਰਾਂ ਉੱਪਰ ਤੋਂ ਵੀ ਦਿਖਾਵਾਂਗਾ, ਸਾਈਡਾਂ ਤੇ ਦਿਖਾਓ, ਜਿਹੜੀ ਸਾਈਡ ਤੇ ਚੱਲਣ ਵਾਲੀ ਜਿਹੜੀ ਪਟੜੀ ਹੈ ਉਹ ਕੰਡਮ ਜ਼ਰੂਰ ਹੋ ਚੁੱਕੀ ਹੈ, ਕਿਉਂਕਿ ਉਸ ਦੇ ਵਿੱਚ ਜਿਹੜੀਆਂ ਉਹਦੀ ਸਲਿੱਪਾਂ ਹੈ ਉਹ ਕੰਡਮ ਹੋ ਚੁੱਕੀਆਂ ਹੈ। ਜਿਹੜਾ ਸਰੀਏ ਦੇ ਨਾਲ ਇਹ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪੁਲ ਤੋਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪਰ ਲੇਕਿਨ ਇਹਨਾਂ ਦੀ ਜਿਹੜੀ ਹੈ ਕੰਡਮ ਹੋ ਚੁੱਕੀਆਂ ਹੈ। ਪਰ ਜੋ ਡਾਟ ਮੈਂ ਦੇਖ ਪਾ ਰਿਹਾ ਤਸਵੀਰ ਦੇ ਵਿੱਚ, ਆ ਡਾਟ ਜਿਹੜੇ ਕਹਿੰਦੇ ਪਹਿਲਾਂ ਅਸੀਂ ਡਾਟਾਂ ਵਾਲੇ ਮਕਾਨ ਪਾਉਂਦੇ ਸੀਗੇ ਤੇ ਉਹ ਡਾਟਾਂ ਵਾਲੇ ਮਕਾਨ ਬਹੁਤ ਸਮੇਂ ਤੱਕ ਬਿਲਕੁਲ ਕਦੇ ਵੀ ਉਹ ਖਰਾਬ ਨਹੀਂ ਸੀ ਹੁੰਦੇ, ਕਿਉਂਕਿ ਡਾਟ ਦਾ ਮਤਲਬ ਇਹ ਹੁੰਦਾ ਵੀ ਉਹ ਜਦ ਜਿੰਨਾ ਵੀ ਉੱਪਰੋਂ ਉਸ 'ਤੇ ਵਜਨ ਪਵੇਗਾ ਤਾਂ ਉਹ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ। ਤੇ ਹੁਣ ਉੱਪਰ ਵੀ ਦਿਖਾਉਂਦੇ ਸੀ ਜਰਾ ਜਾ ਕੇ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ। ਆਓ ਚੱਲਦੇ ਉੱਪਰ। ਤੇ ਬਿਲਕੁਲ ਜੀ ਹੁਣ ਮੈਂ ਉੱਪਰ ਆ ਗਿਆ। ਆ ਸਾਹਮਣੇ ਦੇਖੋ ਜਰਾ ਤਸਵੀਰ ਦੇ ਵਿੱਚ ਕਿ ਇਹ ਡਾਟ ਹੈ ਤੇ ਡਾਟ ਬਿਲਕੁਲ ਜਿਹੜੇ ਬੜੀ ਮੋਟੀ ਜਿਹੜੀ ਇੱਟਾਂ ਦਾ ਜਿਹੜਾ ਡਾਟ ਬਣਾਇਆ ਹੋਇਆ ਹੈ, ਪਰ ਜਿਹਦੇ ਵਿੱਚ ਹਾਲੇ ਤੱਕ ਇਹ ਲੱਗਦਾ ਵੀ ਜਾਣੀ ਕਿ ਇਹ ਪੁਲ ਜਿਹੜਾ ਕਈ ਸਾਲ ਨਹੀਂ ਜਾ ਸਕਦਾ। ਕੋਈ ਸੀਮੈਂਟ ਨਹੀਂ ਲੱਗਿਆ ਹੋਇਆ, ਬਿਲਕੁਲ ਪੱਥਰ ਲੱਗੇ ਹੋਏ, ਚੂਨਾ ਲੱਗਿਆ ਹੋਇਆ ਹੈ, ਪਰ ਲੇਕਿਨ ਫਿਰ ਵੀ ਇਸ ਦੀ ਮਜ਼ਬੂਤੀ ਦੇਖਣ ਨੂੰ ਬਿਲਕੁਲ ਉਹ ਲੱਗਦੀ ਹੈ। ਪਰ ਲੇਕਿਨ ਉੱਪਰ ਦਿਖਾਓ ਤਸਵੀਰ ਦੇ ਵਿੱਚ, ਜਿਹੜੇ ਪਾਵੇ ਜਿਹੜੇ ਸੀਮੈਂਟ ਦੇ ਨਾਲ ਬਣਾਏ ਗਏ ਸੀਗੇ, ਉਹ ਜ਼ਰੂਰ ਖਰਾਬ ਹੋ ਚੁੱਕੇ ਆ, ਪਰ ਲੇਕਿਨ ਇਹ ਲੱਗਦਾ ਵੀ ਪੁਲ ਤੋਂ ਬਾਅਦ ਬਣਾਏ ਗਏ ਹੋਣੇ ਆ ਉਹ। ਜਿਹੜੇ ਇਸ ਦੇ ਅੰਦਰ ਜਿਹੜੇ ਗਾਰਡਰ ਪਏ ਹੋਏ ਆ, ਉਹ ਗਾਰਡਰ ਵੀ ਬਿਲਕੁਲ ਉਸੇ ਤਰ੍ਹਾਂ ਹੈ, ਕੋਈ ਇਹਨਾਂ ਨੂੰ ਵੀ ਇੰਨੇ ਉਹ ਨਹੀਂ, ਪਰ ਬਹੁਤ ਸਾਰੇ ਗਾਰਡਰ ਵਿੱਚੋਂ ਜਿਹੜੇ ਹੈ ਗਲ ਚੁੱਕੇ ਹੈ। ਤੇ ਇਸ ਕਰਕੇ ਹੁਣ ਜਿਹੜੀ ਸਾਡਾ ਅਸੀਂ ਚਾਹਾਂਗੇ ਕਿ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਇਹ ਪੁਲ ਬੰਦ ਨਹੀਂ ਕਰਨਾ ਚਾਹੀਦਾ। ਇਹ ਗੱਲ ਸੱਚ ਹੈ, ਕਿਉਂਕਿ ਇਸ ਪੁਲ ਨੂੰ ਬੰਦ ਕਰਨ ਦੇ ਨਾਲ ਵਪਾਰ 'ਚ ਜਿਹੜਾ ਕਾਫੀ ਜਿਹੜਾ ਫਰਕ ਪੈਂਦਾ ਹੈਗਾ। ਪਰ ਲੇਕਿਨ ਜਿਹੜੀ ਅਸੀਂ ਤੁਹਾਨੂੰ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਕਿ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਜਿਹੜੇ ਲਗਾ ਦਿੱਤੇ ਗਏ ਨੇ ਤੇ ਪਤਾ ਲੱਗਿਆ ਕਿ ਆਈਆਈਟੀ ਦੀ ਇੱਕ ਰਿਪੋਰਟ ਹੋਰ ਮੰਗੀ ਗਈ ਹੈ। ਜੇਕਰ ਉਸ ਰਿਪੋਰਟ ਦੇ ਮੁਤਾਬਿਕ ਇਹ ਪੁਲ ਸਹੀ ਮੰਨਿਆ ਜਾਂਦਾ ਹੈ ਤਾਂ ਨਹੀਂ, ਬਿਲਕੁਲ ਫਿਰ ਇਸ ਪੁਲ ਨੂੰ ਬੰਦ ਨਹੀਂ ਕੀਤਾ ਜਾਵੇਗਾ। ਪਰ ਲੇਕਿਨ ਜੋ ਨੀਚੇ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾਈਆਂ ਹੈ, ਨੀਚੇ ਦੀਆਂ ਤਸਵੀਰਾਂ ਦੇ ਵਿੱਚ ਇਸ ਪੁਲ ਨੂੰ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਖਤਰਾ ਮੈਨੂੰ ਨਜ਼ਰ ਨਹੀਂ ਆ ਰਿਹਾ। ਪਰ ਲੇਕਿਨ ਅੱਗੇ ਕੀ ਹੋਣਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਥੋੜ੍ਹਾ ਜਿਹਾ ਡੂੰਘਾਈ ਦਾ ਮਸਲਾ ਹੈ, ਕਿਉਂਕਿ ਇੱਧਰ ਜਿਹੜਾ ਪੁਲ ਹੈ ਉਹ ਵੀ ਬੜੇ ਨਜ਼ਦੀਕ ਹੈ। ਪਤਾ ਲੱਗਿਆ ਕਿ ਕਾਨੂੰਨ ਦੇ ਮੁਤਾਬਿਕ ਜਿਹੜੀ ਡਿਸਟੈਂਸ ਹੈ 1 ਕਿਲੋਮੀਟਰ ਤੋਂ ਵੱਧ ਹੋਣਾ ਚਾਹੀਦਾ ਹੈ। ਤੇ ਜਿਸ ਤਰ੍ਹਾਂ ਨਵਾਂ ਪੁਲ ਜਿਹਨੂੰ ਕਹਿੰਦੇ ਆਪਾਂ ਨਵਾਂ ਪੁਲ, ਇੱਥੇ ਜਿਹੜਾ ਸੈਂਕਸ਼ਨ ਜਿਹੜਾ ਹੋਇਆ ਜਾਂ ਨਹੀਂ ਹੋਇਆ, ਉਹ ਵੀ ਹਲੇ ਭੇਦ ਹੀ ਬਣਿਆ ਹੋਇਆ ਹੈ। ਤੇ ਪਰ ਲੇਕਿਨ ਜਦੋਂ ਅਸੀਂ ਇਸ ਸੰਬੰਧ ਦੇ ਵਿੱਚ ਐਸਡੀਐਮ ਸਾਹਿਬ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਕਿ ਇਸ ਨੂੰ ਐਸਡੀਐਮ ਸਾਹਿਬ ਕਿਵੇਂ ਦੇਖਦੇ ਆ ਸਾਰੇ ਪੁਲ ਨੂੰ, ਉਹ ਬੰਦ ਹੋਊਗਾ ਜਾਂ ਨਹੀਂ ਹੋਊਗਾ। ਹੁਣ ਅਸੀਂ ਚੱਲਦੇ ਹਾਂ ਐਸਡੀਐਮ ਸਾਹਿਬ ਦੇ ਪਾਸ। ਐਸਡੀਐਮ ਸਾਹਿਬ, ਪੁਲ ਦਾ ਜਿਹੜਾ ਮਾਮਲਾ ਚੱਲ ਰਿਹਾ ਬੰਦ ਕਰਨ ਨੂੰ ਲੈ ਕੇ, ਤੇ ਬਿਲਕੁਲ ਅੱਜ ਅਸੀਂ ਉੱਥੇ ਗਏ ਸੀਗੇ ਪੁਲ ਦੇ ਉੱਤੇ, ਨੀਚੇ ਤੋਂ ਸਾਰੇ ਅਸੀਂ ਚੈੱਕ ਕੀਤਾ ਤੇ ਦੇਖਣ ਨੂੰ ਨਹੀਂ ਪਾ ਰਿਹਾ ਸੀਗਾ ਵੀ ਉਹਦੇ 'ਚ ਕੋਈ ਪ੍ਰੋਬਲਮ ਹੋਊਗੀ, ਪਰ ਲੇਕਿਨ ਤੁਹਾਡੀਆਂ ਰਿਪੋਰਟਾਂ ਦੇ ਮੁਤਾਬਿਕ ਕੀ ਹੈ?
ਓਕੇ, ਤਾਂ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ, ਪਿਛਲੇ ਤੋਂ ਪਿਛਲੇ ਫਰਾਈਡੇ ਕੁਝ ਸਿਟੀਜ਼ਨਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਫੇਸਬੁੱਕ ਪੇਜ ਦੇ ਉੱਤੇ ਪੁਲ ਦੇ ਅਨਸੇਫ ਹੋਣ ਬਾਰੇ ਜਿਹੜੀ ਆ ਉਹ ਗੱਲ ਕੀਤੀ ਸੀ। ਤਾਂ ਪ੍ਰੋਮਪਟਲੀ ਇੱਕ 4 member team, which was consisting of Tehsildar cum executive magistrate Rupnagar, XEN PWD B&R Rupnagar, SDO PWD B&R Rupnagar ਤੇ SDO PWD B&R civil along with I think municipal engineer, ਇਹਨਾਂ ਸਾਰਿਆਂ ਨੇ ਵਿਜ਼ਿਟ ਕੀਤਾ ਸੀ ਪੁਲ ਨੂੰ ਤੇ ਉਸ ਕਮੇਟੀ ਨੇ ਯੂਨੈਨਿਮਸਲੀ ਕੰਕਲੂਡ ਕੀਤਾ ਸੀਗਾ ਕਿ the bridge is unsafe even for two wheelers as well as pedestrians। ਇਸ ਲਈ ਅਸੀਂ ਬ੍ਰਿਜ ਨੂੰ ਜਿਹੜਾ ਹੈਗਾ ਕਲੋਜ਼ ਕਰਨ ਦੇ ਆਰਡਰਸ ਦਿੱਤੇ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ ਜੀ।
ਪਰ ਲੇਕਿਨ ਪੁਲ ਇਸ ਟਾਈਮ ਤੱਕ ਹਾਲੇ ਤੱਕ ਕਲੋਜ਼ ਨਹੀਂ ਹੋਇਆ।
ਮੇਰੀ ਐਕਚੁਅਲੀ ਸਿਟੀਜ਼ਨਸ ਨੂੰ ਇਹੀ ਅਪੀਲ ਆ ਕਿ administration is as effective as ਤੁਸੀਂ ਸਾਡਾ ਜਿੰਨਾ ਸਾਥ ਦਿੰਦੇ ਹੋ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਅਰਨੈਸਟ ਅਪੀਲ ਹੈ ਕਿ ਮਤਲਬ ਐਵਰੀਥਿੰਗ that We as administration do it is for your benefit. We really humbly, very humbly and kindly request you ਕਿ do not use the bridge, it is unsafe. I have declared the closure of the bridge. There are ਉਹਦੇ ਉੱਤੇ ਡੇਂਜਰ ਮਾਰਕਸ ਅਸੀਂ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡਸ ਤੇ। ਉਹਨੂੰ ਅਸੀਂ ਬਾਰਬਡ ਵਾਇਰ ਲਗਾ ਕੇ ਕਲੋਜ਼ ਵੀ ਕੀਤਾ ਸੀ। ਕੁਝ ਜਿਹੜੇ ਆਈ ਵੁੱਡ ਸੇ ਸ਼ਰਾਰਤੀ ਉਹ ਹੈਗੇ ਨੇ ਅਨਸਰ, ਉਹਨਾਂ ਨੇ ਬਾਰਬਡ ਵਾਇਰਸ ਨੂੰ ਕੱਟ ਵੀ ਕੀਤਾ ਤੇ ਹੁਣ ਅਸੀਂ ਫਿਰ ਦੁਬਾਰਾ ਉੱਥੇ ਬਾਰਬਡ ਵਾਇਰਸ ਲਗਾ ਕੇ ਉਹਨੂੰ ਕਲੋਜ਼ ਕਰ ਰਹੇ ਹਾਂ। ਤੇ ਮੇਰੀ ਸਾਰੀ ਸਿਟੀਜ਼ਨਸ ਨੂੰ ਇਹ ਅਪੀਲ ਹੈ ਕਿ please try and not use the bridge. It is ਤੁਹਾਡੀ ਸੇਫਟੀ ਦੇ ਲਈ ਇਹ ਇੱਕ ਰਿਟਨ ਰਿਪੋਰਟ ਔਨ ਰਿਕਾਰਡ ਹੈ ਫੋਰ ਮੈਂਬਰ ਪੈਨਲ ਦੀ, ਯੂਨੈਨਿਮਸ ਰਿਪੋਰਟ, ਕਿ ਜਿਹੜਾ ਬ੍ਰਿਜ ਹੈ ਉਹ ਅਨਸੇਫ ਹੈ। ਇਸੇ ਲਈ ਅਸੀਂ ਬ੍ਰਿਜ ਨੂੰ ਬੰਦ ਕੀਤਾ ਹੈ। Thank you.
ਨਮਸਕਾਰ ਜੀ ਪਿਆਰੇ ਦਰਸ਼ਕੋ, ਸਾਡਾ ਲਗਾਤਾਰ ਚੱਲਦੀ ਆ ਰਹੀ ਕਵਰੇਜ, ਜਿਹਦੇ ਵਿੱਚ ਪੁਰਾਣੇ ਪੁਲ ਦੀ ਜਿਹੜੀ ਸਮੱਸਿਆ ਹੈ, ਜਿਹਦੇ ਵਿੱਚ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਲਗਾਏ ਗਏ ਨੇ ਕਿ ਇਹ ਪੁਲ ਜਿਹੜਾ ਬਿਲਕੁਲ ਕੰਡਮ ਹੋ ਚੁੱਕਿਆ ਹੈ। ਆ ਦਿਖਾਓ ਪੁਲ। ਅਸੀਂ ਕਈ ਵਾਰੀ ਪਹਿਲਾਂ ਵੀਡੀਓ ਪਾਈਆਂ ਤੇ ਪੁਲ ਦੇ ਉੱਪਰ ਤੋਂ ਜਾ ਕੇ ਅਸੀਂ ਖਬਰ ਕਰ ਲੈਂਦੇ ਸੀਗੇ, ਲੇਕਿਨ ਹੁਣ ਅਸੀਂ ਪੁਲ ਦੇ ਥੱਲੇ ਪਹੁੰਚੇ ਹੋਏ ਹਾਂ ਤੇ ਸਾਹਮਣੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਇਹ ਪੁਲ 1, 2, 3, 4, 5 ਪਿੱਲਰਾਂ ਦੇ ਉੱਤੇ, ਪੰਜ ਡਾਟਾਂ ਦੇ ਉੱਤੇ ਖੜਾ ਹੋਇਆ ਹੈ।
ਤੇ ਥੱਲੇ ਜਿਹੜੇ ਇਹਦੇ ਪੈਰ ਹੈ, ਜਿਹਨੂੰ ਪਾਵੇ ਕਹਿੰਦੇ ਆਪਾਂ, ਉਹ ਬਿਲਕੁਲ ਸਹੀ ਨਜ਼ਰ ਨਾਲ ਆ ਰਹੇ ਨੇ ਤੇ ਵੇਖਣ ਨੂੰ ਤਾਂ ਕਿਸੇ ਤਰ੍ਹਾਂ ਦੀ ਕੋਈ ਦਰਾਰ ਨਹੀਂ ਨਜ਼ਰ ਆ ਰਹੀ ਹੈ। ਪਰ ਲੇਕਿਨ ਦੱਸਿਆ ਜਾ ਰਿਹਾ ਕਿ ਜੋ PWD department ਵੱਲੋਂ ਇੱਕ ਰਿਪੋਰਟ ਜਿਹੜੀ ਹੈ ਰੋਪੜ ਦੇ SDM ਸਾਹਿਬ ਨੂੰ ਸੌਂਪੀ ਗਈ ਹੈ, ਜਿਹਦੇ ਵਿੱਚ ਬਕਾਇਦਾ ਲਿਖਿਆ ਗਿਆ ਹੈ ਕਿ ਇਹ ਪੁਲ ਬਿਲਕੁਲ ਸੁਰੱਖਿਅਤ ਨਹੀਂ ਹਨ। ਤੇ ਹੁਣ ਸਮੱਸਿਆ ਬਹੁਤ ਵੱਡੀ ਹੈ। ਪ੍ਰਸ਼ਾਸਨ ਜਦੋਂ ਇਸ ਪੁਲ ਨੂੰ ਬੰਦ ਕਰਨ ਦੇ ਜਿਹੜੇ ਵਾਸਤੇ ਆਉਂਦਾ ਹੈ ਤੇ ਲੋਕ ਬਾਜ਼ਾਰ ਵਾਲੇ ਜਿਹੜੇ ਹੋਰ ਉਹ ਆ ਜਾਂਦੇ ਹਨ ਕਿ ਜੇ ਇਸ ਪੁਲ ਨੂੰ ਬੰਦ ਕੀਤਾ ਜਾਵੇ ਤਾਂ ਉਹਨਾਂ ਦੀ ਦੁਕਾਨਦਾਰੀ ਠੱਪ ਹੋ ਜਾਵੇਗੀ। ਹੁਣ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਲੇਕਿਨ ਜੇਕਰ ਕੋਈ ਦੁਰਘਟਨਾ ਵਾਪਰ ਜਾਵੇ ਤਾਂ ਜਿਹੜਾ ਵੀ ਇਸ ਮੌਕੇ ਦਾ ਅਫਸਰ ਹੈ ਜਾਂ SDM ਹੈ, ਕੱਲ੍ਹ ਨੂੰ ਉਸ ਦੀ ਨੌਕਰੀ ਦੇ ਉੱਤੇ ਬਣ ਜਾਂਦੀ ਹੈ ਜੇਕਰ ਘਟਨਾ ਵਾਪਰਦੀ। ਚਲੋ ਰੱਬ ਕਰੇ ਘਟਨਾ ਨਾ ਵਾਪਰੇ, ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਬੜਾ ਗੰਭੀਰ ਬਣਿਆ ਹੋਇਆ ਹੈ, ਕਿਉਂਕਿ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਬਿਲਕੁਲ ਇਸ ਨੂੰ ਜੇ ਇਹ ਖਤਰਾ ਹੈ ਕੋਈ ਤਾਂ ਬਿਲਕੁਲ ਇਸ ਤੇ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ ਜਾਂ ਫਿਰ ਚੱਲਣ ਫਿਰਨ ਵਾਲੇ ਲੋਕਾਂ ਵਾਸਤੇ ਖੋਲ੍ਹ ਦੇਣਾ ਚਾਹੀਦਾ ਹੈਗਾ। ਪਰ ਲੇਕਿਨ ਮੈਂ ਥੋੜ੍ਹੀਆਂ ਤਸਵੀਰਾਂ ਉੱਪਰ ਤੋਂ ਵੀ ਦਿਖਾਵਾਂਗਾ, ਸਾਈਡਾਂ ਤੇ ਦਿਖਾਓ, ਜਿਹੜੀ ਸਾਈਡ ਤੇ ਚੱਲਣ ਵਾਲੀ ਜਿਹੜੀ ਪਟੜੀ ਹੈ ਉਹ ਕੰਡਮ ਜ਼ਰੂਰ ਹੋ ਚੁੱਕੀ ਹੈ, ਕਿਉਂਕਿ ਉਸ ਦੇ ਵਿੱਚ ਜਿਹੜੀਆਂ ਉਹਦੀ ਸਲਿੱਪਾਂ ਹੈ ਉਹ ਕੰਡਮ ਹੋ ਚੁੱਕੀਆਂ ਹੈ। ਜਿਹੜਾ ਸਰੀਏ ਦੇ ਨਾਲ ਇਹ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪੁਲ ਤੋਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪਰ ਲੇਕਿਨ ਇਹਨਾਂ ਦੀ ਜਿਹੜੀ ਹੈ ਕੰਡਮ ਹੋ ਚੁੱਕੀਆਂ ਹੈ। ਪਰ ਜੋ ਡਾਟ ਮੈਂ ਦੇਖ ਪਾ ਰਿਹਾ ਤਸਵੀਰ ਦੇ ਵਿੱਚ ਆ ਡਾਟ ਜਿਹੜੇ ਕਹਿੰਦੇ ਪਹਿਲਾਂ ਅਸੀਂ ਡਾਟਾਂ ਵਾਲੇ ਮਕਾਨ ਪਾਉਂਦੇ ਸੀਗੇ ਤੇ ਉਹ ਡਾਟਾ ਵਾਲੇ ਮਕਾਨ ਬਹੁਤ ਸਮੇਂ ਤੱਕ ਬਿਲਕੁਲ ਕਦੇ ਵੀ ਉਹ ਖਰਾਬ ਨਹੀਂ ਸੀ ਹੁੰਦੇ, ਕਿਉਂਕਿ ਡਾਟ ਦਾ ਮਤਲਬ ਇਹ ਹੁੰਦਾ ਵੀ ਉਹ ਜਦ ਜਿੰਨਾ ਵੀ ਉੱਪਰੋਂ ਉਸ ਤੇ ਵਜਨ ਪਵੇਗਾ ਤਾਂ ਉਹ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ। ਤੇ ਹੁਣ ਉੱਪਰ ਵੀ ਦਿਖਾਉਂਦੇ ਸੀ ਜਰਾ ਜਾ ਕੇ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਆਓ ਚੱਲਦੇ ਉੱਪਰ। ਤੇ ਬਿਲਕੁਲ ਜੀ ਹੁਣ ਮੈਂ ਉੱਪਰ ਆ ਗਿਆ, ਆ ਸਾਹਮਣੇ ਦੇਖੋ ਜਰਾ ਤਸਵੀਰ ਦੇ ਵਿੱਚ ਕਿ ਇਹ ਡਾਟ ਹੈ ਤੇ ਡਾਟ ਬਿਲਕੁਲ ਜਿਹੜੇ ਬੜੀ ਮੋਟੀ ਜਿਹੜੀ ਇੱਟਾਂ ਦਾ ਜਿਹੜਾ ਡਾਟ ਬਣਾਇਆ ਹੋਇਆ ਹੈ, ਪਰ ਜਿਹਦੇ ਵਿੱਚ ਹਾਲੇ ਤੱਕ ਇਹ ਲੱਗਦਾ ਵੀ ਜਾਣੀ ਕਿ ਇਹ ਪੁਲ ਜਿਹੜਾ ਕਈ ਸਾਲ ਨਹੀਂ ਜਾ ਸਕਦਾ। ਕੋਈ ਸੀਮੈਂਟ ਨਹੀਂ ਲੱਗਿਆ ਹੋਇਆ, ਬਿਲਕੁਲ ਪੱਥਰ ਲੱਗੇ ਹੋਏ, ਚੂਨਾ ਲੱਗਿਆ ਹੋਇਆ ਹੈ, ਪਰ ਲੇਕਿਨ ਫਿਰ ਵੀ ਇਸ ਦੀ ਮਜ਼ਬੂਤੀ ਦੇਖਣ ਨੂੰ ਬਿਲਕੁਲ ਉਹ ਲੱਗਦੀ ਹੈ। ਪਰ ਲੇਕਿਨ ਉੱਪਰ ਦਿਖਾਓ ਤਸਵੀਰ ਦੇ ਵਿੱਚ ਜਿਹੜੇ ਪਾਵੇ ਜਿਹੜੇ ਸੀਮੈਂਟ ਦੇ ਨਾਲ ਬਣਾਏ ਗਏ ਸੀਗੇ ਉਹ ਜ਼ਰੂਰ ਖਰਾਬ ਹੋ ਚੁੱਕੇ ਆ, ਪਰ ਲੇਕਿਨ ਇਹ ਲੱਗਦਾ ਵੀ ਪੁਲ ਤੋਂ ਬਾਅਦ ਬਣਾਏ ਗਏ ਹੋਣੇ ਆ। ਜਿਹੜੇ ਇਸ ਦੇ ਅੰਦਰ ਜਿਹੜੇ ਗਾਰਡਰ ਪਏ ਹੋਏ ਆ ਉਹ ਗਾਰਡਰ ਵੀ ਬਿਲਕੁਲ ਉਸੇ ਤਰ੍ਹਾਂ ਹੈ, ਕੋਈ ਇਹਨਾਂ ਨੂੰ ਵੀ ਇੰਨੇ ਉਹ ਨਹੀਂ, ਪਰ ਬਹੁਤ ਸਾਰੇ ਗਾਰਡਰ ਵਿੱਚੋਂ ਜਿਹੜੇ ਹੈ ਗਲ ਚੁੱਕੇ ਆ। ਤੇ ਇਸ ਕਰਕੇ ਹੁਣ ਜਿਹੜੀ ਸਾਡਾ ਅਸੀਂ ਚਾਹਾਂਗੇ ਕਿ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਇਹ ਪੁਲ ਬੰਦ ਨਹੀਂ ਕਰਨਾ ਚਾਹੀਦਾ। ਇਹ ਗੱਲ ਸੱਚ ਹੈ, ਕਿਉਂਕਿ ਇਸ ਪੁਲ ਨੂੰ ਬੰਦ ਕਰਨ ਦੇ ਨਾਲ ਵਪਾਰ 'ਚ ਜਿਹੜਾ ਕਾਫੀ ਜਿਹੜਾ ਫਰਕ ਪੈਂਦਾ ਹੈਗਾ। ਪਰ ਲੇਕਿਨ ਜਿਹੜੀ ਅਸੀਂ ਤੁਹਾਨੂੰ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਕਿ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਜਿਹੜੇ ਲਗਾ ਦਿੱਤੇ ਗਏ ਨੇ ਤੇ ਪਤਾ ਲੱਗਿਆ ਕਿ IIT ਦੀ ਇੱਕ ਰਿਪੋਰਟ ਹੋਰ ਮੰਗੀ ਗਈ ਹੈ। ਜੇਕਰ ਉਸ ਰਿਪੋਰਟ ਦੇ ਮੁਤਾਬਿਕ ਇਹ ਪੁਲ ਸਹੀ ਮੰਨਿਆ ਜਾਂਦਾ ਤਾਂ ਨਹੀਂ, ਬਿਲਕੁਲ ਫਿਰ ਇਸ ਪੁਲ ਨੂੰ ਬੰਦ ਨਹੀਂ ਕੀਤਾ ਜਾਵੇਗਾ। ਪਰ ਲੇਕਿਨ ਜੋ ਨੀਚੇ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾਈਆਂ, ਨੀਚੇ ਦੀਆਂ ਤਸਵੀਰਾਂ ਦੇ ਵਿੱਚ ਇਸ ਪੁਲ ਨੂੰ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਖਤਰਾ ਮੈਨੂੰ ਨਜ਼ਰ ਨਹੀਂ ਆ ਰਿਹਾ।
ਪਰ ਲੇਕਿਨ ਅੱਗੇ ਕੀ ਹੋਣਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਥੋੜਾ ਜਿਹਾ ਡੂੰਘਾਈ ਦਾ ਮਸਲਾ ਹੈ, ਕਿਉਂਕਿ ਇੱਧਰ ਜਿਹੜਾ ਪੁਲ ਹੈ ਉਹ ਵੀ ਬੜੇ ਨਜ਼ਦੀਕ ਹੈ। ਪਤਾ ਲੱਗਿਆ ਕਿ ਕਾਨੂੰਨ ਦੇ ਮੁਤਾਬਿਕ ਜਿਹੜੀ ਡਿਸਟੈਂਸ ਹੈ 1 ਕਿਲੋਮੀਟਰ ਤੋਂ ਵੱਧ ਹੋਣਾ ਚਾਹੀਦਾ ਹੈ। ਤੇ ਜਿਸ ਤਰ੍ਹਾਂ ਨਵਾਂ ਪੁਲ, ਜਿਹਨੂੰ ਕਹਿੰਦੇ ਆਪਾਂ ਨਵਾਂ ਪੁਲ, ਇੱਥੇ ਜਿਹੜਾ ਸੈਂਕਸ਼ਨ ਜਿਹੜਾ ਹੋਇਆ ਜਾਂ ਨਹੀਂ ਹੋਇਆ, ਉਹ ਵੀ ਹਲੇ ਭੇਦ ਹੀ ਬਣਿਆ ਹੋਇਆ ਹੈ। ਤੇ ਪਰ ਲੇਕਿਨ ਜਦੋਂ ਅਸੀਂ ਇਸ ਸੰਬੰਧ ਦੇ ਵਿੱਚ ਐਸਡੀਐਮ ਸਾਹਿਬ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਕਿ ਇਸ ਨੂੰ ਐਸਡੀਐਮ ਸਾਹਿਬ ਕਿਵੇਂ ਦੇਖਦੇ ਆ ਸਾਰੇ ਪੁਲ ਨੂੰ, ਉਹ ਬੰਦ ਹੋਊਗਾ ਜਾਂ ਨਹੀਂ ਹੋਊਗਾ। ਹੁਣ ਅਸੀਂ ਚੱਲਦੇ ਹਾਂ ਐਸਡੀਐਮ ਸਾਹਿਬ ਦੇ ਪਾਸ। ਐਸਡੀਐਮ ਸਾਹਿਬ, ਪੁਲ ਦਾ ਜਿਹੜਾ ਮਾਮਲਾ ਚੱਲ ਰਿਹਾ ਬੰਦ ਕਰਨ ਨੂੰ ਲੈ ਕੇ, ਤੇ ਬਿਲਕੁਲ ਅੱਜ ਅਸੀਂ ਉੱਥੇ ਗਏ ਸੀਗੇ ਪੁਲ ਦੇ ਉੱਤੇ, ਨੀਚੇ ਤੋਂ ਸਾਰੇ ਅਸੀਂ ਚੈੱਕ ਕੀਤਾ ਤੇ ਦੇਖਣ ਨੂੰ ਨਹੀਂ ਪਾ ਰਿਹਾ ਸੀਗਾ ਵੀ ਉਹਦੇ 'ਚ ਕੋਈ ਪ੍ਰੋਬਲਮ ਹੋਊਗੀ, ਪਰ ਲੇਕਿਨ ਤੁਹਾਡੀਆਂ ਰਿਪੋਰਟਾਂ ਦੇ ਮੁਤਾਬਿਕ ਕੀ ਹੈ?
ਓਕੇ, ਤਾਂ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ, ਪਿਛਲੇ ਤੋਂ ਪਿਛਲੇ ਫਰਾਈਡੇ ਕੁਝ ਸਿਟੀਜ਼ਨਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਫੇਸਬੁੱਕ ਪੇਜ ਦੇ ਉੱਤੇ ਪੁਲ ਦੇ ਅਨਸੇਫ ਹੋਣ ਬਾਰੇ ਜਿਹੜੀ ਹੈ ਉਹ ਗੱਲ ਕੀਤੀ ਸੀ। ਤਾਂ promptly ਇੱਕ 4 member team, which was consisting of Tehsildar cum Executive Magistrate Rupnagar, XEN PWD B&R Rupnagar, SDO PWD B&R Rupnagar ਤੇ SDO PWD B&R Civil along with I think municipal engineer, ਇਹਨਾਂ ਸਾਰਿਆਂ ਨੇ ਵਿਜ਼ਿਟ ਕੀਤਾ ਸੀ ਪੁਲ ਨੂੰ। ਤੇ ਉਸ ਕਮੇਟੀ ਨੇ ਯੂਨੈਨਿਮਸਲੀ ਕੰਕਲੂਡ ਕੀਤਾ ਸੀਗਾ ਕਿ the bridge is unsafe even for two wheelers as well as pedestrians. ਇਸ ਲਈ ਅਸੀਂ ਬ੍ਰਿਜ ਨੂੰ ਜਿਹੜਾ ਹੈਗਾ ਕਲੋਜ਼ ਕਰਨ ਦੇ ਆਰਡਰ ਦਿੱਤੇ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ। ਜੀ।
ਪਰ ਲੇਕਿਨ ਪੁਲ ਇਸ ਟਾਈਮ ਤੱਕ ਹੁਣ ਤੱਕ ਕਲੋਜ਼ ਨਹੀਂ ਹੋਇਆ।
ਮੇਰੀ ਐਕਚੁਅਲੀ ਸਿਟੀਜ਼ਨਸ ਨੂੰ ਇਹੀ ਅਪੀਲ ਹੈ ਕਿ administration is as effective as ਤੁਸੀਂ ਸਾਡਾ ਜਿੰਨਾ ਸਾਥ ਦਿੰਦੇ ਹੋ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਅਰਨੈਸਟ ਅਪੀਲ ਹੈ ਕਿ ਮਤਲਬ everything that we as administration do it is for your benefit. We really humbly, very humbly and kindly request you ਕਿ do not use the bridge, it is unsafe. I have declared the closure of the bridge. There are ਉਹਦੇ ਉੱਤੇ ਡੇਂਜਰ ਮਾਰਕਸ ਅਸੀਂ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੇ। ਉਹਨੂੰ ਅਸੀਂ ਬਾਰਬਡ ਵਾਇਰ ਲਗਾ ਕੇ ਕਲੋਜ਼ ਵੀ ਕੀਤਾ ਸੀ। ਕੁਝ ਜਿਹੜੇ I would say ਸ਼ਰਾਰਤੀ ਉਹ ਹੈਗੇ ਨੇ ਅਨਸਰ, ਉਹਨਾਂ ਨੇ ਬਾਰਬਡ ਵਾਇਰਸ ਨੂੰ ਕੱਟ ਵੀ ਕੀਤਾ। ਤੇ ਹੁਣ ਅਸੀਂ ਫਿਰ ਦੁਬਾਰਾ ਉੱਤੇ ਬਾਰਬਡ ਵਾਇਰਸ ਲਗਾ ਕੇ ਉਹਨੂੰ ਕਲੋਜ਼ ਕਰ ਰਹੇ ਹਾਂ। ਤੇ ਮੇਰੀ ਸਾਰੀ ਸਿਟੀਜ਼ਨਸ ਨੂੰ ਇਹ ਅਪੀਲ ਹੈ ਕਿ please try and not use the bridge. It is ਤੁਹਾਡੀ ਸੇਫਟੀ ਦੇ ਲਈ ਇੱਕ ਰਿਟਨ ਰਿਪੋਰਟ ਔਨ ਰਿਕਾਰਡ ਹੈ 4 ਮੈਂਬਰ ਪੈਨਲ ਦੀ ਯੂਨੈਨਿਮਸ ਰਿਪੋਰਟ ਕਿ ਜਿਹੜਾ ਬ੍ਰਿਜ ਹੈ ਉਹ ਅਨਸੇਫ ਹੈ, ਇਸੇ ਲਈ ਅਸੀਂ ਬ੍ਰਿਜ ਨੂੰ ਬੰਦ ਕੀਤਾ ਹੈ। Thank you.
ਨਮਸਕਾਰ ਜੀ ਪਿਆਰੇ ਦਰਸ਼ਕੋ, ਸਾਡਾ ਲਗਾਤਾਰ ਚੱਲਦੀ ਆ ਰਹੀ ਕਵਰੇਜ, ਜਿਹਦੇ ਵਿੱਚ ਪੁਰਾਣੇ ਪੁਲ ਦੀ ਜਿਹੜੀ ਸਮੱਸਿਆ ਹੈ, ਜਿਹਦੇ ਵਿੱਚ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਲਗਾਏ ਗਏ ਨੇ ਕਿ ਇਹ ਪੁਲ ਜਿਹੜਾ ਬਿਲਕੁਲ ਕੰਡਮ ਹੋ ਚੁੱਕਿਆ ਹੈ। ਆ ਦਿਖਾਓ ਪੁਲ। ਅਸੀਂ ਕਈ ਵਾਰੀ ਪਹਿਲਾਂ ਵੀਡੀਓ ਪਾਈਆਂ ਤੇ ਪੁਲ ਦੇ ਉੱਪਰ ਤੋਂ ਜਾ ਕੇ ਅਸੀਂ ਖਬਰ ਕਰ ਲੈਂਦੇ ਸੀਗੇ, ਲੇਕਿਨ ਹੁਣ ਅਸੀਂ ਪੁਲ ਦੇ ਥੱਲੇ ਪਹੁੰਚੇ ਹੋਏ ਹਾਂ ਤੇ ਸਾਹਮਣੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਇਹ ਪੁਲ 1, 2, 3, 4, 5 ਪਿੱਲਰਾਂ ਦੇ ਉੱਤੇ, 5 ਡਾਟਾਂ ਦੇ ਉੱਤੇ ਖੜਾ ਹੋਇਆ ਹੈ ਤੇ ਥੱਲੇ ਜਿਹੜੇ ਇਹਦੇ ਪੈਰ ਹੈ, ਜਿਹਨੂੰ ਪਾਵੇ ਕਹਿੰਦੇ ਆਪਾਂ, ਉਹ ਬਿਲਕੁਲ ਸਹੀ ਨਜ਼ਰ ਨਾਲ ਆ ਰਹੇ ਨੇ ਤੇ ਵੇਖਣ ਨੂੰ ਤਾਂ ਕਿਸੇ ਤਰ੍ਹਾਂ ਦੀ ਕੋਈ ਦਰਾਰ ਨਹੀਂ ਨਜ਼ਰ ਆ ਰਹੀ ਹੈ। ਪਰ ਲੇਕਿਨ ਦੱਸਿਆ ਜਾ ਰਿਹਾ ਕਿ ਜੋ PWD department ਵੱਲੋਂ ਇੱਕ ਰਿਪੋਰਟ ਜਿਹੜੀ ਹੈ ਰੋਪੜ ਦੇ SDM ਸਾਹਿਬ ਨੂੰ ਸੌਂਪੀ ਗਈ ਹੈ, ਜਿਹਦੇ ਵਿੱਚ ਬਕਾਇਦਾ ਲਿਖਿਆ ਗਿਆ ਹੈ ਕਿ ਇਹ ਪੁਲ ਬਿਲਕੁਲ ਸੁਰੱਖਿਅਤ ਨਹੀਂ ਹਨ। ਤੇ ਹੁਣ ਸਮੱਸਿਆ ਬਹੁਤ ਵੱਡੀ ਹੈ। ਪ੍ਰਸ਼ਾਸਨ ਜਦੋਂ ਇਸ ਪੁਲ ਨੂੰ ਬੰਦ ਕਰਨ ਦੇ ਜਿਹੜੇ ਵਾਸਤੇ ਆਉਂਦਾ ਹੈ ਤੇ ਲੋਕ ਬਾਜ਼ਾਰ ਵਾਲੇ ਜਿਹੜੇ ਹੋਰ ਉਹ ਆ ਜਾਂਦੇ ਹਨ ਕਿ ਜੇ ਇਸ ਪੁਲ ਨੂੰ ਬੰਦ ਕੀਤਾ ਜਾਵੇ ਤਾਂ ਉਹਨਾਂ ਦੀ ਦੁਕਾਨਦਾਰੀ ਠੱਪ ਹੋ ਜਾਵੇਗੀ। ਹੁਣ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਲੇਕਿਨ ਜੇਕਰ ਕੋਈ ਦੁਰਘਟਨਾ ਵਾਪਰ ਜਾਵੇ ਤਾਂ ਜਿਹੜਾ ਵੀ ਇਸ ਮੌਕੇ ਦਾ ਅਫਸਰ ਹੈ ਜਾਂ SDM ਹੈ, ਕੱਲ੍ਹ ਨੂੰ ਉਸ ਦੀ ਨੌਕਰੀ ਦੇ ਉੱਤੇ ਬਣ ਜਾਂਦੀ ਹੈ ਜੇਕਰ ਘਟਨਾ ਵਾਪਰਦੀ। ਚਲੋ ਰੱਬ ਕਰੇ ਘਟਨਾ ਨਾ ਵਾਪਰੇ, ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਬੜਾ ਗੰਭੀਰ ਬਣਿਆ ਹੋਇਆ ਹੈ, ਕਿਉਂਕਿ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਬਿਲਕੁਲ ਇਸ ਨੂੰ ਜੇ ਇਹ ਖਤਰਾ ਹੈ ਕੋਈ ਤਾਂ ਬਿਲਕੁਲ ਇਸ ਤੇ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ ਜਾਂ ਫਿਰ ਚੱਲਣ ਫਿਰਨ ਵਾਲੇ ਲੋਕਾਂ ਵਾਸਤੇ ਖੋਲ੍ਹ ਦੇਣਾ ਚਾਹੀਦਾ ਹੈਗਾ। ਪਰ ਲੇਕਿਨ ਮੈਂ ਥੋੜ੍ਹੀਆਂ ਤਸਵੀਰਾਂ ਉੱਪਰ ਤੋਂ ਵੀ ਦਿਖਾਵਾਂਗਾ, ਸਾਈਡਾਂ ਤੇ ਦਿਖਾਓ। ਜਿਹੜੀ ਸਾਈਡ ਤੇ ਚੱਲਣ ਵਾਲੀ ਜਿਹੜੀ ਪਟੜੀ ਹੈ ਉਹ ਕੰਡਮ ਜ਼ਰੂਰ ਹੋ ਚੁੱਕੀ ਹੈ, ਕਿਉਂਕਿ ਉਸ ਦੇ ਵਿੱਚ ਜਿਹੜੀਆਂ ਉਹਦੀ ਸਲਿੱਪਾਂ ਹੈ ਉਹ ਕੰਡਮ ਹੋ ਚੁੱਕੀਆਂ ਹੈ। ਜਿਹੜਾ ਸਰੀਏ ਦੇ ਨਾਲ ਇਹ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪੁਲ ਤੋਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪਰ ਲੇਕਿਨ ਇਹਨਾਂ ਦੀ ਜਿਹੜੀ ਹੈ ਕੰਡਮ ਹੋ ਚੁੱਕੀਆਂ ਹੈ। ਪਰ ਜੋ ਡਾਟ ਮੈਂ ਦੇਖ ਪਾ ਰਿਹਾ ਤਸਵੀਰ ਦੇ ਵਿੱਚ, ਆ ਡਾਟ ਜਿਹੜੇ ਕਹਿੰਦੇ ਪਹਿਲਾਂ ਅਸੀਂ ਡਾਟਾਂ ਵਾਲੇ ਮਕਾਨ ਪਾਉਂਦੇ ਸੀਗੇ ਤੇ ਉਹ ਡਾਟਾਂ ਵਾਲੇ ਮਕਾਨ ਬਹੁਤ ਸਮੇਂ ਤੱਕ ਬਿਲਕੁਲ ਕਦੇ ਵੀ ਉਹ ਖਰਾਬ ਨਹੀਂ ਸੀ ਹੁੰਦੇ, ਕਿਉਂਕਿ ਡਾਟ ਦਾ ਮਤਲਬ ਇਹ ਹੁੰਦਾ ਵੀ ਉਹ ਜਿੰਨਾ ਵੀ ਉੱਪਰੋਂ ਉਸ ਤੇ ਵਜ਼ਨ ਪਵੇਗਾ ਤਾਂ ਉਹ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ। ਤੇ ਹੁਣ ਉੱਪਰ ਵੀ ਦਿਖਾਉਂਦੇ ਸੀ ਜਰਾ ਜਾ ਕੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਆਓ ਚੱਲਦੇ ਉੱਪਰ। ਤੇ ਬਿਲਕੁਲ ਜੀ ਹੁਣ ਮੈਂ ਉੱਪਰ ਆ ਗਿਆ, ਆ ਸਾਹਮਣੇ ਦੇਖੋ ਜਰਾ ਤਸਵੀਰ ਦੇ ਵਿੱਚ।
ਇਹ ਡਾਟ ਹੈ, ਇਹ ਡਾਟ ਬਿਲਕੁਲ ਜਿਹੜੇ ਬੜੀ ਮੋਟੀ ਜਿਹੜੀ ਇੱਟਾਂ ਦਾ ਜਿਹੜਾ ਡਾਟ ਬਣਾਇਆ ਹੋਇਆ ਹੈ, ਪਰ ਜਿਹਦੇ ਵਿੱਚ ਹਾਲੇ ਤੱਕ ਇਹ ਲੱਗਦਾ ਵੀ ਜਾਣੀ ਕਿ ਇਹ ਪੁਲ ਜਿਹੜਾ ਕਈ ਸਾਲ ਨਹੀਂ ਜਾ ਸਕਦਾ। ਕੋਈ ਸੀਮੈਂਟ ਨਹੀਂ ਲੱਗਿਆ ਹੋਇਆ, ਬਿਲਕੁਲ ਪੱਥਰ ਲੱਗਿਆ ਹੋਇਆ, ਚੂਨਾ ਲੱਗਿਆ ਹੋਇਆ ਹੈ, ਪਰ ਲੇਕਿਨ ਫਿਰ ਵੀ ਇਸ ਦੀ ਮਜ਼ਬੂਤੀ ਦੇਖਣ ਨੂੰ ਬਿਲਕੁਲ ਉਹ ਲੱਗਦੀ ਹੈ। ਪਰ ਲੇਕਿਨ ਉੱਪਰ ਦਿਖਾਓ ਤਸਵੀਰ ਦੇ ਵਿੱਚ ਜਿਹੜੇ ਪਾਵੇ ਜਿਹੜੇ ਸੀਮੈਂਟ ਦੇ ਨਾਲ ਬਣਾਏ ਗਏ ਸੀਗੇ, ਉਹ ਜ਼ਰੂਰ ਖਰਾਬ ਹੋ ਚੁੱਕੇ ਹਨ, ਪਰ ਲੇਕਿਨ ਇਹ ਲੱਗਦਾ ਵੀ ਪੁਲ ਤੋਂ ਬਾਅਦ ਬਣਾਏ ਗਏ ਹੋਣੇ ਆ ਉਹ। ਜਿਹੜੇ ਇਸ ਦੇ ਅੰਦਰ ਜਿਹੜੇ ਗਾਰਡਰ ਪਏ ਹੋਏ ਆ, ਉਹ ਗਾਰਡਰ ਵੀ ਬਿਲਕੁਲ ਉਸੇ ਤਰ੍ਹਾਂ ਹੈ, ਕੋਈ ਇਹਨਾਂ ਨੂੰ ਵੀ ਇੰਨੇ ਉਹ ਨਹੀਂ, ਪਰ ਬਹੁਤ ਸਾਰੇ ਗਾਰਡਰ ਵਿੱਚੋਂ ਜਿਹੜੇ ਹੈ ਗਲ ਚੁੱਕੇ ਆ। ਤੇ ਇਸ ਕਰਕੇ ਹੁਣ ਜਿਹੜੀ ਸਾਡਾ ਅਸੀਂ ਚਾਹਾਂਗੇ ਕਿ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਇਹ ਪੁਲ ਬੰਦ ਨਹੀਂ ਕਰਨਾ ਚਾਹੀਦਾ। ਇਹ ਗੱਲ ਸੱਚ ਹੈ, ਕਿਉਂਕਿ ਇਸ ਪੁਲ ਨੂੰ ਬੰਦ ਕਰਨ ਦੇ ਨਾਲ ਵਪਾਰ 'ਚ ਜਿਹੜਾ ਕਾਫੀ ਜਿਹੜਾ ਫਰਕ ਪੈਂਦਾ ਹੈਗਾ। ਪਰ ਲੇਕਿਨ ਜਿਹੜੀ ਅਸੀਂ ਤੁਹਾਨੂੰ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਕਿ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਜਿਹੜੇ ਲਗਾ ਦਿੱਤੇ ਗਏ ਨੇ ਤੇ ਪਤਾ ਲੱਗਿਆ ਕਿ ਆਈਆਈਟੀ ਦੀ ਇੱਕ ਰਿਪੋਰਟ ਹੋਰ ਮੰਗੀ ਗਈ ਹੈ। ਜੇਕਰ ਉਸ ਰਿਪੋਰਟ ਦੇ ਮੁਤਾਬਿਕ ਇਹ ਪੁਲ ਸਹੀ ਮੰਨਿਆ ਜਾਂਦਾ ਤਾਂ ਨਹੀਂ, ਬਿਲਕੁਲ ਫਿਰ ਇਸ ਪੁਲ ਨੂੰ ਬੰਦ ਨਹੀਂ ਕੀਤਾ ਜਾਵੇਗਾ। ਪਰ ਲੇਕਿਨ ਜੋ ਨੀਚੇ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾਈਆਂ, ਨੀਚੇ ਦੀਆਂ ਤਸਵੀਰਾਂ ਦੇ ਵਿੱਚ ਇਸ ਪੁਲ ਨੂੰ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਖਤਰਾ ਮੈਨੂੰ ਨਜ਼ਰ ਨਹੀਂ ਆ ਰਿਹਾ। ਪਰ ਲੇਕਿਨ ਅੱਗੇ ਕੀ ਹੋਣਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਥੋੜ੍ਹਾ ਜਿਹਾ ਡੂੰਘਾਈ ਦਾ ਮਸਲਾ ਹੈ, ਕਿਉਂਕਿ ਇੱਧਰ ਜਿਹੜਾ ਪੁਲ ਹੈ ਉਹ ਵੀ ਬੜੇ ਨਜ਼ਦੀਕ ਹੈ। ਪਤਾ ਲੱਗਿਆ ਕਿ ਕਾਨੂੰਨ ਦੇ ਮੁਤਾਬਿਕ ਜਿਹੜੀ ਡਿਸਟੈਂਸ ਹੈ 1 ਕਿਲੋਮੀਟਰ ਤੋਂ ਵੱਧ ਹੋਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਨਵਾਂ ਪੁਲ, ਜਿਹਨੂੰ ਕਹਿੰਦੇ ਆਪਾਂ ਨਵਾਂ ਪੁਲ, ਇੱਥੇ ਜਿਹੜਾ ਸੈਂਕਸ਼ਨ ਜਿਹੜਾ ਹੋਇਆ ਜਾਂ ਨਹੀਂ ਹੋਇਆ, ਉਹ ਵੀ ਹਲੇ ਭੇਦ ਹੀ ਬਣਿਆ ਹੋਇਆ ਹੈ। ਤੇ ਪਰ ਲੇਕਿਨ ਜਦੋਂ ਅਸੀਂ ਇਸ ਸੰਬੰਧ ਦੇ ਵਿੱਚ ਐਸਡੀਐਮ ਸਾਹਿਬ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਕਿ ਇਸ ਨੂੰ ਐਸਡੀਐਮ ਸਾਹਿਬ ਕਿਵੇਂ ਦੇਖਦੇ ਆ ਸਾਰੇ ਪੁਲ ਨੂੰ, ਉਹ ਬੰਦ ਹੋਊਗਾ ਜਾਂ ਨਹੀਂ ਹੋਊਗਾ। ਹੁਣ ਅਸੀਂ ਚੱਲਦੇ ਹਾਂ ਐਸਡੀਐਮ ਸਾਹਿਬ ਦੇ ਪਾਸ।
ਐਸਡੀਐਮ ਸਾਹਿਬ, ਪੁਲ ਦਾ ਜਿਹੜਾ ਮਾਮਲਾ ਚੱਲ ਰਿਹਾ ਬੰਦ ਕਰਨ ਨੂੰ ਲੈ ਕੇ, ਤੇ ਬਿਲਕੁਲ ਅੱਜ ਅਸੀਂ ਉੱਥੇ ਗਏ ਸੀਗੇ ਪੁਲ ਦੇ ਉੱਤੇ, ਨੀਚੇ ਤੋਂ ਸਾਰੇ ਅਸੀਂ ਚੈੱਕ ਕੀਤਾ ਤੇ ਦੇਖਣ ਨੂੰ ਨਹੀਂ ਪਾ ਰਿਹਾ ਸੀਗਾ ਵੀ ਉਹਦੇ ਕੋਈ ਪ੍ਰੋਬਲਮ ਹੋਣੀ, ਪਰ ਲੇਕਿਨ ਤੁਹਾਡੀਆਂ ਰਿਪੋਰਟਾਂ ਦੇ ਮੁਤਾਬਿਕ ਕੀ ਹੈ?
ਓਕੇ, ਤਾਂ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ, ਪਿਛਲੇ ਤੋਂ ਪਿਛਲੇ ਫਰਾਈਡੇ ਕੁਝ ਸਿਟੀਜ਼ਨਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਫੇਸਬੁੱਕ ਪੇਜ ਦੇ ਉੱਤੇ ਪੁਲ ਦੇ ਅਨਸੇਫ ਹੋਣ ਬਾਰੇ ਜਿਹੜੀ ਆ ਉਹ ਗੱਲ ਕੀਤੀ ਸੀ। ਤਾਂ promptly ਇੱਕ 4 member team, which was consisting of Tehsildar cum executive magistrate Rupnagar, XEN PWD B&R Rupnagar, SDO PWD B&R Rupnagar ਤੇ SDO PWD B&R civil along with ਹੈਗੇ ਮਿਊਨਿਸਪਲ ਇੰਜੀਨੀਅਰ, ਤੇ ਇਹਨਾਂ ਸਾਰਿਆਂ ਨੇ ਵਿਜ਼ਿਟ ਕੀਤਾ ਸੀ ਪੁਲ ਨੂੰ ਤੇ ਉਸ ਕਮੇਟੀ ਨੇ ਯੂਨੈਨਿਮਸਲੀ ਕੰਕਲੂਡ ਕੀਤਾ ਸੀਗਾ ਕਿ the bridge is unsafe even for two wheelers as well as pedestrian। ਇਸ ਲਈ ਅਸੀਂ ਬ੍ਰਿਜ ਨੂੰ ਜਿਹੜਾ ਹੈਗਾ ਕਲੋਜ਼ ਕਰਨ ਦੇ ਆਰਡਰਸ ਦਿੱਤੇ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ।
ਜੀ, ਪਰ ਲੇਕਿਨ ਇਸ ਟਾਈਮ ਤੱਕ ਹੁਣ ਤੱਕ ਕਲੋਜ਼ ਨਹੀਂ ਹੋਇਆ।
ਮੇਰੀ ਐਕਚੁਅਲੀ ਸਿਟੀਜ਼ਨਸ ਨੂੰ ਇਹੀ ਅਪੀਲ ਹੈ ਕਿ administration is as effective as ਤੁਸੀਂ ਸਾਡਾ ਜਿੰਨਾ ਸਾਥ ਦਿੰਦੇ ਹੋ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਅਰਨੈਸਟ ਅਪੀਲ ਹੈ ਕਿ ਮਤਲਬ everything that we as administration do, it is for your benefit. We really humbly, very humbly and kindly request you ਕਿ do not use the bridge, it is unsafe. I have declared the closure of the bridge. ਜਿਹੜਾ ਉਹਦੇ ਉੱਤੇ ਡੇਂਜਰ ਮਾਰਕਸ ਅਸੀਂ ਲਗਾਏ ਹੋਏ ਆ, ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ, ਤੇ ਉਹਨੂੰ ਅਸੀਂ ਬਾਰਬਡ ਵਾਇਰ ਲਗਾ ਕੇ ਕਲੋਜ਼ ਵੀ ਕੀਤਾ ਸੀ। ਕੁਛ ਜਿਹੜੇ I would say ਸ਼ਰਾਰਤੀ ਉਹ ਹੈਗੇ ਨੇ ਅਨਸਰ, ਉਹਨਾਂ ਨੇ ਬਾਰਬਡ ਵਾਇਰਸ ਨੂੰ ਕੱਟ ਵੀ ਕੀਤਾ ਤੇ ਹੁਣ ਅਸੀਂ ਫਿਰ ਦੁਬਾਰਾ ਉੱਤੇ ਬਾਰਬਡ ਵਾਇਰਸ ਲਗਾ ਕੇ ਉਹਨੂੰ ਕਲੋਜ਼ ਕਰ ਰਹੇ ਹਾਂ। ਸੋ ਮੇਰੀ ਸਾਰੀ ਸਿਟੀਜ਼ਨਸ ਨੂੰ ਇਹ ਅਪੀਲ ਹੈ ਕਿ please try and not use the bridge. It is ਤੁਹਾਡੀ ਸੇਫਟੀ ਦੇ ਲਈ ਇੱਕ ਰਿਟਨ ਰਿਪੋਰਟ ਔਨ ਰਿਕਾਰਡ ਹੈ ਫੋਰ ਮੈਂਬਰ ਪੈਨਲ ਦੀ, ਯੂਨੈਨਿਮਸ ਰਿਪੋਰਟ, ਕਿ ਜਿਹੜਾ ਬ੍ਰਿਜ ਹੈ ਉਹ ਅਨਸੇਫ ਹੈ, ਇਸੇ ਲਈ ਅਸੀਂ ਬ੍ਰਿਜ ਨੂੰ ਬੰਦ ਕੀਤਾ। Thank you.
ਨਮਸਕਾਰ ਜੀ ਪਿਆਰੇ ਦਰਸ਼ਕੋ, ਸਾਡਾ ਲਗਾਤਾਰ ਚੱਲਦੀ ਆ ਰਹੀ ਕਵਰੇਜ, ਜਿਹਦੇ ਵਿੱਚ ਪੁਰਾਣੇ ਪੁਲ ਦੀ ਜਿਹੜੀ ਸਮੱਸਿਆ ਹੈ, ਜਿਹਦੇ ਵਿੱਚ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਲਗਾਏ ਗਏ ਨੇ ਕਿ ਇਹ ਪੁਲ ਜਿਹੜਾ ਬਿਲਕੁਲ ਕੰਡਮ ਹੋ ਚੁੱਕਿਆ ਹੈ। ਆਹ ਦਿਖਾਓ ਪੁਲ। ਅਸੀਂ ਕਈ ਵਾਰੀ ਪਹਿਲਾਂ ਵੀਡੀਓ ਪਾਈਆਂ ਤੇ ਪੁਲ ਦੇ ਉੱਪਰ ਤੋਂ ਜਾ ਕੇ ਅਸੀਂ ਖਬਰ ਕਰ ਲੈਂਦੇ ਸੀਗੇ, ਲੇਕਿਨ ਹੁਣ ਅਸੀਂ ਪੁਲ ਦੇ ਥੱਲੇ ਪਹੁੰਚੇ ਹੋਏ ਹਾਂ ਤੇ ਸਾਹਮਣੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਇਹ ਪੁਲ 1, 2, 3, 4, 5 ਪਿੱਲਰਾਂ ਦੇ ਉੱਤੇ, 5 ਡਾਟਾਂ ਦੇ ਉੱਤੇ ਖੜਾ ਹੋਇਆ ਹੈ ਤੇ ਥੱਲੇ ਜਿਹੜੇ ਇਹਦੇ ਪੈਰ ਹੈ, ਜਿਹਨੂੰ ਪਾਵੇ ਕਹਿੰਦੇ ਆਪਾਂ, ਉਹ ਬਿਲਕੁਲ ਸਹੀ ਨਜ਼ਰ ਨਾਲ ਆ ਰਹੇ ਨੇ ਤੇ ਵੇਖਣ ਨੂੰ ਤਾਂ ਕਿਸੇ ਤਰ੍ਹਾਂ ਦੀ ਕੋਈ ਦਰਾਰ ਨਹੀਂ ਨਜ਼ਰ ਆ ਰਹੀ ਹੈ। ਪਰ ਲੇਕਿਨ ਦੱਸਿਆ ਜਾ ਰਿਹਾ ਕਿ ਜੋ PWD department ਵੱਲੋਂ ਇੱਕ ਰਿਪੋਰਟ ਜਿਹੜੀ ਹੈ ਰੋਪੜ ਦੇ SDM ਸਾਹਿਬ ਨੂੰ ਸੌਂਪੀ ਗਈ ਹੈ, ਜਿਹਦੇ ਵਿੱਚ ਬਕਾਇਦਾ ਲਿਖਿਆ ਗਿਆ ਹੈ ਕਿ ਇਹ ਪੁਲ ਬਿਲਕੁਲ ਸੁਰੱਖਿਅਤ ਨਹੀਂ ਹਨ। ਤੇ ਹੁਣ ਸਮੱਸਿਆ ਬਹੁਤ ਵੱਡੀ ਹੈ। ਪ੍ਰਸ਼ਾਸਨ ਜਦੋਂ ਇਸ ਪੁਲ ਨੂੰ ਬੰਦ ਕਰਨ ਦੇ ਜਿਹੜੇ ਵਾਸਤੇ ਆਉਂਦਾ ਹੈ ਤੇ ਲੋਕ ਬਾਜ਼ਾਰ ਵਾਲੇ ਜਿਹੜੇ ਹੋਰ ਉਹ ਆ ਜਾਂਦੇ ਹਨ ਕਿ ਜੇ ਇਸ ਪੁਲ ਨੂੰ ਬੰਦ ਕੀਤਾ ਜਾਵੇ ਤਾਂ ਉਹਨਾਂ ਦੀ ਦੁਕਾਨਦਾਰੀ ਠੱਪ ਹੋ ਜਾਵੇਗੀ।
ਹੁਣ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਲੇਕਿਨ ਜੇਕਰ ਕੋਈ ਦੁਰਘਟਨਾ ਵਾਪਰ ਜਾਵੇ ਤਾਂ ਜਿਹੜਾ ਵੀ ਇਸ ਮੌਕੇ ਦਾ ਅਫਸਰ ਹੈ ਜਾਂ SDM ਹੈ, ਕੱਲ੍ਹ ਨੂੰ ਉਸ ਦੀ ਨੌਕਰੀ ਦੇ ਉੱਤੇ ਬਣ ਜਾਂਦੀ ਹੈ ਜੇਕਰ ਘਟਨਾ ਵਾਪਰਦੀ। ਚਲੋ ਰੱਬ ਕਰੇ ਘਟਨਾ ਨਾ ਵਾਪਰੇ, ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਬੜਾ ਗੰਭੀਰ ਬਣਿਆ ਹੋਇਆ ਹੈ, ਕਿਉਂਕਿ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਬਿਲਕੁਲ ਇਸ ਨੂੰ ਜੇ ਇਹ ਖਤਰਾ ਹੈ ਕੋਈ ਤਾਂ ਬਿਲਕੁਲ ਇਸ ਤੇ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ ਜਾਂ ਫਿਰ ਚੱਲਣ ਫਿਰਨ ਵਾਲੇ ਲੋਕਾਂ ਵਾਸਤੇ ਖੋਲ੍ਹ ਦੇਣਾ ਚਾਹੀਦਾ ਹੈਗਾ। ਪਰ ਲੇਕਿਨ ਮੈਂ ਥੋੜ੍ਹੀਆਂ ਤਸਵੀਰਾਂ ਉੱਪਰ ਤੋਂ ਵੀ ਦਿਖਾਵਾਂਗਾ, ਸਾਈਡਾਂ ਤੇ ਦਿਖਾਓ, ਜਿਹੜੀ ਸਾਈਡ ਤੇ ਚੱਲਣ ਵਾਲੀ ਜਿਹੜੀ ਪਟੜੀ ਹੈ ਉਹ ਕੰਡਮ ਜ਼ਰੂਰ ਹੋ ਚੁੱਕੀ ਹੈ, ਕਿਉਂਕਿ ਉਸ ਦੇ ਵਿੱਚ ਜਿਹੜੀਆਂ ਉਹਦੀ ਸਲਿੱਪਾਂ ਹੈ ਉਹ ਕੰਡਮ ਹੋ ਚੁੱਕੀਆਂ ਹੈ। ਜਿਹੜਾ ਸਰੀਏ ਦੇ ਨਾਲ ਇਹ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪੁਲ ਤੋਂ ਬਾਅਦ ਦੇ ਵਿੱਚ ਬਣਾਈਆਂ ਗਈਆਂ ਸੀ, ਪਰ ਲੇਕਿਨ ਇਹਨਾਂ ਦੀ ਜਿਹੜੀ ਹੈ ਕੰਡਮ ਹੋ ਚੁੱਕੀਆਂ ਹੈ। ਪਰ ਜੋ ਡਾਟ ਮੈਂ ਦੇਖ ਪਾ ਰਿਹਾ ਤਸਵੀਰ ਦੇ ਵਿੱਚ, ਆ ਡਾਟ ਜਿਹੜੇ ਕਹਿੰਦੇ ਪਹਿਲਾਂ ਅਸੀਂ ਡਾਟਾਂ ਵਾਲੇ ਮਕਾਨ ਪਾਉਂਦੇ ਸੀਗੇ ਤੇ ਉਹ ਡਾਟਾਂ ਵਾਲੇ ਮਕਾਨ ਬਹੁਤ ਸਮੇਂ ਤੱਕ ਬਿਲਕੁਲ ਕਦੇ ਵੀ ਉਹ ਖਰਾਬ ਨਹੀਂ ਸੀ ਹੁੰਦੇ, ਕਿਉਂਕਿ ਡਾਟ ਦਾ ਮਤਲਬ ਇਹ ਹੁੰਦਾ ਵੀ ਉਹ ਜਦ ਜਿੰਨਾ ਵੀ ਉੱਪਰੋਂ ਉਸ 'ਤੇ ਵਜਨ ਪਵੇਗਾ ਤਾਂ ਉਹ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ। ਤੇ ਹੁਣ ਉੱਪਰ ਵੀ ਦਿਖਾਉਂਦੇ ਸੀ ਜਰਾ ਜਾ ਕੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਆਓ ਚੱਲਦੇ ਉੱਪਰ। ਤੇ ਬਿਲਕੁਲ ਜੀ ਹੁਣ ਮੈਂ ਉੱਪਰ ਆ ਗਿਆ, ਆ ਸਾਹਮਣੇ ਦੇਖੋ ਜਰਾ ਤਸਵੀਰ ਦੇ ਵਿੱਚ ਇਹ ਡਾਟ ਹੈ। ਇਹ ਡਾਟ ਬਿਲਕੁਲ ਜਿਹੜੇ ਬੜੀ ਮੋਟੀ ਜਿਹੜੀ ਇੱਟਾਂ ਦਾ ਜਿਹੜਾ ਡਾਟ ਬਣਾਇਆ ਹੋਇਆ ਹੈ, ਪਰ ਜਿਹਦੇ ਵਿੱਚ ਹਾਲੇ ਤੱਕ ਇਹ ਲੱਗਦਾ ਵੀ ਜਾਣੀ ਕਿ ਇਹ ਪੁਲ ਜਿਹੜਾ ਕਈ ਸਾਲ ਨਹੀਂ ਜਾ ਸਕਦਾ। ਕੋਈ ਸੀਮੈਂਟ ਨਹੀਂ ਲੱਗਿਆ ਹੋਇਆ, ਬਿਲਕੁਲ ਪੱਥਰ ਲੱਗੇ ਹੋਏ, ਚੂਨਾ ਲੱਗਿਆ ਹੋਇਆ ਹੈ, ਪਰ ਲੇਕਿਨ ਫਿਰ ਵੀ ਇਸ ਦੀ ਮਜ਼ਬੂਤੀ ਦੇਖਣ ਨੂੰ ਬਿਲਕੁਲ ਉਹ ਲੱਗਦੀ ਹੈ। ਪਰ ਲੇਕਿਨ ਉੱਪਰ ਦਿਖਾਓ ਤਸਵੀਰ ਦੇ ਵਿੱਚ ਜਿਹੜੇ ਪਾਵੇ ਜਿਹੜੇ ਸੀਮੈਂਟ ਦੇ ਨਾਲ ਬਣਾਏ ਗਏ ਸੀਗੇ ਉਹ ਜ਼ਰੂਰ ਖਰਾਬ ਹੋ ਚੁੱਕੇ ਆ, ਪਰ ਲੇਕਿਨ ਇਹ ਲੱਗਦਾ ਵੀ ਪੁਲ ਤੋਂ ਬਾਅਦ ਬਣਾਏ ਗਏ ਹੋਣੇ ਆ। ਜਿਹੜੇ ਇਸ ਦੇ ਅੰਦਰ ਜਿਹੜੇ ਗਾਰਡਰ ਪਏ ਹੋਏ ਆ ਉਹ ਗਾਰਡਰ ਵੀ ਬਿਲਕੁਲ ਉਸੇ ਤਰ੍ਹਾਂ ਹੈ, ਕੋਈ ਇਹਨਾਂ ਨੂੰ ਵੀ ਇੰਨੇ ਉਹ ਨਹੀਂ, ਪਰ ਬਹੁਤ ਸਾਰੇ ਗਾਰਡਰ ਵਿੱਚੋਂ ਜਿਹੜੇ ਹੈ ਗਲ ਚੁੱਕੇ ਆ। ਤੇ ਇਸ ਕਰਕੇ ਹੁਣ ਜਿਹੜੀ ਸਾਡਾ ਅਸੀਂ ਚਾਹਾਂਗੇ ਕਿ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਇਹ ਪੁਲ ਬੰਦ ਨਹੀਂ ਕਰਨਾ ਚਾਹੀਦਾ। ਇਹ ਗੱਲ ਸੱਚ ਹੈ, ਕਿਉਂਕਿ ਇਸ ਪੁਲ ਨੂੰ ਬੰਦ ਕਰਨ ਦੇ ਨਾਲ ਵਪਾਰ 'ਚ ਜਿਹੜਾ ਕਾਫੀ ਜਿਹੜਾ ਫਰਕ ਪੈਂਦਾ ਹੈਗਾ। ਪਰ ਲੇਕਿਨ ਜਿਹੜੀ ਅਸੀਂ ਤੁਹਾਨੂੰ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਕਿ ਵੱਡੇ ਵੱਡੇ ਬੋਰਡ ਪ੍ਰਸ਼ਾਸਨ ਵੱਲੋਂ ਜਿਹੜੇ ਲਗਾ ਦਿੱਤੇ ਗਏ ਨੇ, ਤੇ ਪਤਾ ਲੱਗਿਆ ਕਿ IIT ਦੀ ਇੱਕ ਰਿਪੋਰਟ ਹੋਰ ਮੰਗੀ ਗਈ ਹੈ। ਜੇਕਰ ਉਸ ਰਿਪੋਰਟ ਦੇ ਮੁਤਾਬਿਕ ਇਹ ਪੁਲ ਸਹੀ ਮੰਨਿਆ ਜਾਂਦਾ ਤਾਂ ਨਹੀਂ, ਬਿਲਕੁਲ ਫਿਰ ਇਸ ਪੁਲ ਨੂੰ ਬੰਦ ਨਹੀਂ ਕੀਤਾ ਜਾਵੇਗਾ। ਪਰ ਲੇਕਿਨ ਜੋ ਨੀਚੇ ਦੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾਈਆਂ, ਨੀਚੇ ਦੀਆਂ ਤਸਵੀਰਾਂ ਦੇ ਵਿੱਚ ਇਸ ਪੁਲ ਨੂੰ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਖਤਰਾ ਮੈਨੂੰ ਨਜ਼ਰ ਨਹੀਂ ਆ ਰਿਹਾ। ਪਰ ਲੇਕਿਨ ਅੱਗੇ ਕੀ ਹੋਣਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਥੋੜ੍ਹਾ ਜਿਹਾ ਡੂੰਘਾਈ ਦਾ ਮਸਲਾ ਹੈ, ਕਿਉਂਕਿ ਇੱਧਰ ਜਿਹੜਾ ਪੁਲ ਹੈ ਉਹ ਵੀ ਬੜੇ ਨਜ਼ਦੀਕ ਹੈ। ਪਤਾ ਲੱਗਿਆ ਕਿ ਕਾਨੂੰਨ ਦੇ ਮੁਤਾਬਿਕ ਜਿਹੜੀ ਡਿਸਟੈਂਸ ਹੈ 1 ਕਿਲੋਮੀਟਰ ਤੋਂ ਵੱਧ ਹੋਣਾ ਚਾਹੀਦਾ ਹੈ। ਤੇ ਜਿਸ ਤਰ੍ਹਾਂ ਦਾ ਨਵਾਂ ਪੁਲ, ਜਿਹਨੂੰ ਕਹਿੰਦੇ ਆਪਾਂ ਨਵਾਂ ਪੁਲ, ਇੱਥੇ ਜਿਹੜਾ ਸੈਂਕਸ਼ਨ ਜਿਹੜਾ ਹੋਇਆ ਜਾਂ ਨਹੀਂ ਹੋਇਆ ਉਹ ਵੀ ਹਾਲੇ ਭੇਦ ਹੀ ਬਣਿਆ ਹੋਇਆ ਹੈ। ਤੇ ਪਰ ਲੇਕਿਨ ਜਦੋਂ ਅਸੀਂ ਇਸ ਸੰਬੰਧ ਦੇ ਵਿੱਚ ਐਸਡੀਐਮ ਸਾਹਿਬ ਨਾਲ ਆਪਾਂ ਹੁਣ ਗੱਲਬਾਤ ਕਰਾਂਗੇ ਕਿ ਇਸ ਨੂੰ ਐਸਡੀਐਮ ਸਾਹਿਬ ਕਿਵੇਂ ਦੇਖਦੇ ਆ ਸਾਰੇ ਪੁਲ ਨੂੰ, ਉਹ ਬੰਦ ਹੋਊਗਾ ਜਾਂ ਨਹੀਂ ਹੋਊਗਾ। ਹੁਣ ਅਸੀਂ ਚੱਲਦੇ ਹਾਂ ਐਸਡੀਐਮ ਸਾਹਿਬ ਦੇ ਪਾਸ।
ਐਸਡੀਐਮ ਸਾਹਿਬ, ਪੁਲ ਦਾ ਜਿਹੜਾ ਮਾਮਲਾ ਚੱਲ ਰਿਹਾ ਬੰਦ ਕਰਨ ਨੂੰ ਲੈ ਕੇ, ਤੇ ਬਿਲਕੁਲ ਅੱਜ ਅਸੀਂ ਉੱਥੇ ਗਏ ਸੀਗੇ ਪੁਲ ਦੇ ਉੱਤੇ, ਨੀਚੇ ਤੋਂ ਸਾਰੇ ਅਸੀਂ ਚੈੱਕ ਕੀਤਾ ਤੇ ਦੇਖਣ ਨੂੰ ਨਹੀਂ ਪਾ ਰਿਹਾ ਸੀਗਾ ਵੀ ਉਹਦੇ 'ਚ ਕੋਈ ਪ੍ਰੋਬਲਮ ਹੋਣੀ, ਪਰ ਲੇਕਿਨ ਤੁਹਾਡੀਆਂ ਰਿਪੋਰਟਾਂ ਮੁਤਾਬਿਕ ਕੀ ਹੈ?
ਓਕੇ, ਤਾਂ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ, ਪਿਛਲੇ ਤੋਂ ਪਿਛਲੇ ਫਰਾਈਡੇ ਕੁਝ ਸਿਟੀਜ਼ਨਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਫੇਸਬੁੱਕ ਪੇਜ ਦੇ ਉੱਤੇ ਪੁਲ ਦੇ ਅਨਸੇਫ ਹੋਣ ਬਾਰੇ ਜਿਹੜੀ ਹੈ ਉਹ ਗੱਲ ਕੀਤੀ ਸੀ। ਤਾਂ promptly ਇੱਕ four member team, which was consisting of Tehsildar cum executive magistrate Rupnagar, XEN PWD B&R Rupnagar, SDO PWD B&R Rupnagar ਤੇ SDO PWD B&R civil, along with I think municipal engineer, ਇਹਨਾਂ ਸਾਰਿਆਂ ਨੇ ਵਿਜ਼ਿਟ ਕੀਤਾ ਸੀ ਪੁਲ ਨੂੰ। ਉਸ ਕਮੇਟੀ ਨੇ ਯੂਨੈਨਿਮਸਲੀ ਕੰਕਲੂਡ ਕੀਤਾ ਸੀਗਾ ਕਿ the bridge is unsafe even for two wheeler as well as pedestrian. ਇਸ ਲਈ ਅਸੀਂ ਬ੍ਰਿਜ ਨੂੰ ਜਿਹੜਾ ਹੈਗਾ ਕਲੋਜ਼ ਕਰਨ ਦੇ ਆਰਡਰਸ ਦਿੱਤੇ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ ਜੀ।
ਪਰ ਲੇਕਿਨ ਪੁਲ ਇਸ ਟਾਈਮ ਤੱਕ ਹਾਲੇ ਤੱਕ ਕਲੋਜ਼ ਨਹੀਂ ਹੋਇਆ।
ਮੇਰੀ ਐਕਚੁਅਲੀ ਸਿਟੀਜ਼ਨਸ ਨੂੰ ਇਹੀ ਅਪੀਲ ਹੈ ਕਿ administration is as effective as ਤੁਸੀਂ ਸਾਡਾ ਜਿੰਨਾ ਸਾਥ ਦਿੰਦੇ ਹੋ।